ਯਾਰ ਕੀ ਹਾਲ ਚਾਲ ਆ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਵੀ ਮਿੱਤਰੋ, ਡੋਲੀ ਦੀ ਕਰਤੀ ਅੱਜ ਸਫਾਈ, ਕਰੋ ਚੈੱਕ। ਤੇ kabootar ਸਾਰੇ ਬਈ ਤਾਂ ਛੱਡਤੇ ਆਪਾਂ। ਆਹ ਦੋ ਇੱਥੇ ਪੱਠੇ ਆ, ਠੀਕ ਆ, ਇਹ ਤਾਂ ਛੱਡੇ, ਇਹਨਾਂ ਦੇ ਨਾ ਮਾੜੇ ਮਾੜੇ ਅੱਖ ਖੜੀ ਕੁੱਟੀ ਆ, ਖਣੀ ਆਈ ਵੀ ਆ, ਤਾਂ ਇੱਥੇ ਪਾਲੇ ਸੀ। ਤੇ ਊਂ ਦਵਾਈ ਦਵਾਈ ਪਾਈ ਇਹਨੇ, ਸੈੱਟ ਆ ਬਿਲਕੁਲ, ਸਿਹਤਾਂ ਓਕੇ ਆ। ਥੱਲੇ ਵਾਲੇ ਵੀ ਸਾਫ਼ ਕਰਤੇ। ਤੇ ਬਾਈ ਫੀਡ ਤੇ ਆਹ ਲਿਆਂਦੀ ਸੀ ਸਰੋਂ, ਇਹ ਪਾਲ ਕੇ ਪਹਿਲਾਂ ਇਹਦੇ 'ਚ, ਫਿਰ kabootar ਤਾੜਨ ਵਾਲੇ ਆ, ਨਾਲੇ ਚੱਲ ਕੇ ਤਾੜਦੇ ਆ। ਇਹ ਮੈਂ ਉਲਟਾ ਲਾਂ ਸਾਰੀ ਇਹ 'ਚ, ਫਿਰ ਮਿਲਦਾ ਉਧਰ ਫੀਡ ਆ ਕੁੱਕੜਾਂ ਲਈ ਆਂਡੇ ਵਾਲੀ। ਤੇ ਕੁੱਕੜ ਵੀ ਬਾਈ, ਕੁੱਕੜ ਨਾ ਇੱਕ ਅੱਧੇ ਦਿਨ ਦੇ ਵਿੱਚ ਆਪਾਂ ਹੋਰ ਲੈ ਕੇ ਆਉਣੇ ਆ, ਠੀਕ ਆ, ਬੁੱਕ ਕਰ ਲਏ ਆ, ਬਸ ਆ ਜਾਣਗੇ। ਕੱਲ੍ਹ ਹੋ ਸਕਦਾ ਕੱਲ੍ਹ ਵਾਲਾ ਵਲੌਗ ਕੁੱਕੜਾਂ ਦੇ ਹੋਵੇ, ਠੀਕ ਆ ਬਾਈ। ਇੱਕ ਕੁੱਕੜ ਤੇ ਦੋ ਕੁੱਕੜੀਆਂ, ਦੋ ਆਪਣੇ ਕੋਲੇ ਪਹਿਲਾਂ, ਚਾਰ ਕੁੱਕੜੀਆਂ ਤੇ ਇੱਕ ਕੁੱਕੜ ਹੋ ਜਾਣਾ ਆਪਣੇ ਕੋਲ, ਠੀਕ ਆ। ਆਹ ਇਹ ਚ ਉਲਟਾ ਦਿੰਨੇ ਆ, ਖੜ ਜਾਓ, ਫਿਰ ਮਿਲਦਾ। ਉਹ ਬਈ ਕਰੋ ਚੈੱਕ, ਇੱਧਰ ਭਰਤੀ ਪੀਪੀ ਆਪਾਂ ਸਰੋਂ ਦੀ, ਇਹਦੇ 'ਚ ਹੁੰਦੀ ਆਪਣੀ ਕਣਕ, ਠੀਕ ਆ। ਆਹ ਟਰੇ ਯਾਰ ਵੱਡੀ ਪਤਾ ਨਹੀਂ ਕਿੱਧਰ ਰੱਖਤੀ ਮੈਂ, ਖੜੀ ਇਹਦੇ ਮਗਰ ਪਈ ਆ। ਹੈਂ, ਵੱਡੀ ਟਰੇ, ਵੱਡੀ ਟਰੇ ਨਾਲੇ ਬਈ ਮੁਰਗੀਆਂ ਛੱਡ ਦਈਏ ਆਪਾਂ। ਇੱਕ ਮਿੰਟ, ਟਰੇ ਮੈਂ ਕਿੱਥੇ ਰੱਖ ਬੈਠਾ, ਖਣੀ ਉੱਪਰ ਆ। ਆਇਓ, ਆ ਦੇ ਆ ਦੇ ਆ ਦੇ। ਆਂਡਾ ਉਂਡਾ ਨਹੀਂ ਬਈ, ਹਜੇ ਤਾਂ ਹੈ ਨਹੀਂਗਾ। ਤੇ ਆ ਇਹਨਾਂ ਨੂੰ ਫ੍ਰੀ ਰੇਂਜ ਕੀਤਾ ਵਾ। ਇੱਧਰ ਮਿੱਟੀ ਪਈ ਆ ਪੈਰ ਪੂਰ ਮਾਰਨ ਨੂੰ, ਇੱਥੇ ਆ ਦੇ ਆ ਦੇ ਆ ਦੇ। ਹਾ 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 ਹਾ। ਇੱਥੇ ਨਾ ਇਹਦੇ ਵਿੱਚ ਹੀ ਆਪਾਂ ਫੀਡ ਛੱਡਦੇ ਆ ਥੋੜੀ ਜਿਹੀ ਤੇ ਖਾਣਗੀਆਂ, ਦੇਖੋ। ਆਇਓ, ਹਾ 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 ਹਾ। ਬਈ ਦੂਜੀ ਮੁਰਗੀ ਨਾ ਅੰਦਰ ਜਾ ਵੜੀ ਆ, ਉਹ ਕਬੂਤਰਾਂ ਵਾਲੇ। ਨਾ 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 ਨਾ, ਆ ਲੈ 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 ਚੱਕ। ਤੁਹਾਡੇ ਦੋਨਾਂ ਦੀ ਖੁਰਾਕ ਇੰਨੀ ਬਹੁਤ ਆ, ਬਾਕੀ ਤੁਹਾਨੂੰ ਹਰ ਰੋਜ਼ ਪਾਇਆ ਕਰੂੰ ਮੈਂ, ਕੋਈ ਨਹੀਂ ਥੋੜੀ ਥੋੜੀ। ਬਈ ਇਹ ਆਂਡੇ ਵਾਲੀ ਆ ਫੀਡ, ਠੀਕ ਆ। ਅੱਜ ਹੀ ਲੈ ਕੇ ਆਏ, ਉਹ ਬੈਠੇ ਸਾਰੇ ਜਾਨਵਰ ਤਾੜਦੇ ਆ ਚੱਲ ਕੇ। ਚੱਲ ਉਧਰ ਭਾਜਾ ਭਾਜਾ ਭਾਜਾ, ਹੋਵੇ ਖਾਈ ਜਾਂਦੀ। ਉਹ ਦੇ ਸਪੀਡ ਚੈੱਕ ਕਰੋ। ਚਲੋ ਜੀ, ਇਹਨੂੰ ਆਪਾਂ ਇੱਥੇ ਰੱਖ ਦਿੰਦੇ ਹਾਂ ਤੇ ਆਹ ਸਿੱਕੂ ਨਾ ਬਈ ਢੱਕ ਦਿੰਨੇ ਆ, ਨਹੀਂ ਇਹਨਾਂ ਨੇ ਇੱਥੇ ਜਿਹੜੇ ਪਾ ਦੇਣੇ ਆ, ਟਰੇ ਤਾਂ ਹੋਊਗੀ। ਉਹ ਮੈਂ ਦੁਬਾਰਾ ਲਿਆਉਣਾ ਉਹਨਾਂ ਨੇ, ਨਾਲੇ ਕੁੱਜੀਆਂ ਭਰੇ ਆਉਂਦੇ ਆਪਾਂ, ਚੱਲਦੇ ਆ ਤਾਂ। ਆਹ ਪਿਆ ਕੱਪ, ਕੁੱਜੀਆਂ ਭਰਾਂਗੇ, ਇਹ ਪਰਮਾਨੈਂਟ ਤਾਂ ਹੀ ਰੱਖਾਂਗੇ। ਇਹ ਥੋੜਾ ਟੁੱਟਿਆ ਹੋਇਆ, ਚੱਲ ਹੋਰ ਨਵਾਂ ਲੈ ਲਾਂਗੇ। ਇੱਧਰ ਛੱਡੇ ਆਪਾਂ ਸਾਰੇ kabootar ਆਹ ਖੁੱਡੇ ਦੇ ਵਿੱਚ, ਇੱਧਰ ਸਾਰੇ kabootar ਆਹ ਦੇਖੋ ਇੱਕ ਬੱਚਾ, ਠੀਕ ਆ। ਇਹ ਜੋੜਿਆਂ ਦੇ ਵਿੱਚ ਆ, ਦੋ ਤਿੰਨ ਜੋੜੇ ਇੱਥੇ ਸਾਰੇ kabootar ਆ। ਜੋੜੇ ਬਈ ਮਿਲੇ ਵੇ ਤਾਂ ਕਰਕੇ kabootar ਵਿੱਚ ਛੱਡਤੇ ਆ ਤੇ ਉਹਨਾਂ ਦੇ ਆਂਡੇ ਰੱਖਣ ਲਈ ਆ। ਦੋ ਬੱਚੇ ਹੋਰ ਏ, ਉਹ ਕੱਢੇ ਵੀ ਉੱਥੇ, ਇਹਨਾਂ ਨੂੰ ਕੁੱਜੀਆਂ ਭਰ ਦਈਏ। ਤੇ ਆਹ ਬਹਿ ਗਏ ਸਾਰੇ ਤਾਂ ਛਤਰੀ ਚੜ੍ਹ ਕੇ, ਤਿੰਨ ਉੱਡ ਗਏ, ਉਹ ਫਿਰਦੇ ਆ, ਆ ਰਹੇ ਆ ਜਾਣਗੇ। ਲੈ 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 ਲੈ, ਚੱਕ ਆ ਪਏ ਆ ਕੁਛ ਜਾਲ ਦੇ ਵਿੱਚ, ਇਹਨਾਂ ਸਾਰਿਆਂ ਨੂੰ ਆਪਾਂ ਛੱਡਦੇ ਆ ਖੁੱਡੇ ਦੇ ਵਿੱਚ। ਕਈਆਂ ਨੂੰ ਛੋਲੇ ਦੇਣ ਵਾਲੇ ਆ, ਛੋਟੇ ਬੱਚਿਆਂ ਨੂੰ, ਨਿੱਕਿਆਂ ਨੂੰ, ਪੀਲੇ ਰੰਗ ਵਾਲਿਆਂ ਨੂੰ, ਇਹਨਾਂ ਨੂੰ ਛੋਲੇ ਦਿੰਨੇ ਆ ਆਪਾਂ। ਬਾਕੀ ਸਾਰੇ ਆਪਾਂ ਤਾੜ ਦਿੰਨੇ ਆ ਉਹ ਪਰਲੇ ਖੁੱਡੇ 'ਚ। ਉਧਰ ਕਬੂਤਰੀਆਂ ਛੱਡਤੀਆਂ ਇਹ ਥੱਲਿਓਂ ਲਿਆ ਕੇ। ਇੱਧਰ ਦੇਖੋ, ਨਾਲੇ ਮੈਂ ਅੱਜ ਸਫਾਈ ਕੀਤੀ ਆ, ਕੁੱਟਤੀ ਸਾਰੀ ਰੋੜੀ ਜੀ। ਡਲੇ ਸੀ ਨਾ ਮੋਟੇ ਮੋਟੇ, ਸਾਰੇ ਕੁੱਟਤੇ ਮੈਂ, ਬਰੀਕ ਬਰੀਕ ਕਰਤੇ ਆ। ਦੇਖੋ ਇੱਧਰ, ਠੀਕ ਆ ਬਈ, ਆ ਰਹੀਆਂ ਕਬੂਤਰੀਆਂ ਥੱਲਿਓਂ ਜਾ ਕੇ ਲਿਆਂਦੀਆਂ ਸਾਰੀਆਂ ਵੱਡੀਆਂ, ਇਹ ਇੱਧਰ ਛੱਡਤੀਆਂ ਆਪਾਂ ਬੱਚਿਆਂ ਦੇ। ਤੇ ਆਂਡੇ ਉਂਡੇ ਜਿਹੜੇ ਇੱਥੇ ਸੀਗੇ ਉਹ ਬਾਈ ਖਰਾਬ ਸੀਗੇ ਆਂਡੇ, ਆਪਾਂ ਸੱਟਤੇ ਆ। ਫਿਰ ਹੁਣ ਆਪਾਂ ਤਾੜਦੇ ਆ, ਖੜ ਜਾਓ, ਟਰੇ ਰੱਖ ਦੇ ਇੱਧਰ ਵੀ ਲਿਆ ਕੇ, ਨਹੀਂ ਇੱਧਰੋਂ ਕਬੂਤਰੀਆਂ ਨਾ ਨਿਕਲਦਾ ਡਰ ਆ ਫਿਰ, ਜੇ ਆਪਾਂ ਪਹਿਲਾਂ ਤਾੜਤੀਆਂ ਆਹ ਵਾਲੇ ਤੇ ਮੁੜ ਕੇ ਡਰ ਇਹਨਾਂ ਦਾ ਆਵੇ। ਲੈ ਖੜ ਜਾਓ, ਖੜ ਜਾਓ। ਲਓ ਜੀ, ਟਰੇ ਇੱਥੇ ਪਈ ਸੀ ਬਾਈ, ਮਿਲ ਗਈ ਆ। ਹੁਣ ਰੱਖਦੇ ਇੱਥੇ ਕੁੱਜੀ ਭਰ ਕੇ। ਆਜੋ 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 ਬਈ, ਡਰਦੀਆਂ ਮੜੀਆਂ ਮੜੀਆਂ ਖੁੱਡੇ 'ਚ ਅੱਜ ਪਹਿਲੇ ਦਿਨ ਆ। ਇਹ ਬਾਰੀ ਆਪਾਂ ਭੇੜ ਦਿੰਨੇ ਆ, ਤਾੜਦੇ ਆ, ਕੁੱਜੀ ਭਰ ਕੇ ਰੱਖ ਦਈਏ ਪਹਿਲਾਂ ਇਹਨਾਂ ਨੂੰ, ਫੇਰ ਤਾੜਦੇ ਆ। ਖੜ ਜਾਓ ਬਈ, ਕੁੱਜੀ ਭਰਤੀ ਆ, ਦਾਣੇ ਰੱਖਤੇ ਆਪਾਂ, ਆ ਖਾ ਲੈਣਗੀਆਂ ਹੌਲੀ ਹੌਲੀ। ਤੇ ਮੈਂ ਆਹ ਬੱਚੇ ਤਾੜਦਾ, ਉਹ ਵੀ ਆ ਗਏ ਨੇੜੇ ਨੀਵੇਂ ਆ ਦੇ ਉੱਚੇ ਉੱਚੇ ਸੀਗੇ ਨਾ, ਫੇਰ ਆ ਜਾਲ ਲਾਵਾਂਗੇ ਆਪਾਂ। ਲਓ ਬਾਈ, ਇੰਨੇ ਕੁ ਤਾੜਤੇ ਆਪਾਂ, ਬਾਕੀ ਦੋ ਕੁ ਹੋਰ ਉੱਡ ਗਏ। ਆ ਰਹੇ ਆ, ਤਿੰਨ ਉਹ ਫਿਰਦੇ ਆ, ਦੋ ਆ ਰਹੇ ਆ। ਆ ਵੀਰੇ ਆ ਜਾਣਗੇ ਪੰਜੇ, ਛਤਰੀ ਲੱਗੀ ਕੋਈ ਨਹੀਂ। ਤੇ ਇਹਨਾਂ ਨੂੰ ਆਪਾਂ ਦੇਣੇ ਆ ਛੋਲੇ ਪੰਜਾਂ ਨੂੰ, ਪੰਜ ਪੰਜ ਸੱਤ ਸੱਤ ਦੇ ਦਿੰਨੇ ਆ ਤੇ ਖੁੱਡੇ 'ਚ ਛੱਡ ਦਿੰਨੇ ਆ। ਠੀਕ ਆ ਜੀ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੋ ਵੀਡੀਓ ਕਿੱਦਾਂ ਲੱਗੀ। ਤੇ ਮੁਰਗੀਆਂ ਬਾਈ ਇੱਕ ਅੱਧੇ ਦਿਨ ਚ ਆ ਜਾਣੀਆਂ, ਬਾਹਲੇ ਦਿਨ ਆਪਾਂ ਨਹੀਂ ਲਾਉਂਦੇ ਕਿਉਂਕਿ ਬਹੁਤ ਟਾਈਮ ਦਾ ਤੁਹਾਨੂੰ ਕਿਹਾ ਹੋਇਆ ਮੈਂ। ਤੇ ਆ ਜਾਣੀਆਂ ਬਾਈ ਜਾਂ ਤਾਂ ਕੱਲ੍ਹ ਨੂੰ ਤੇ ਜਾਂ ਫਿਰ ਪਰਸੋਂ ਨੂੰ, ਠੀਕ ਆ। ਵੈਸੇ ਤਾਂ ਮੇਰੀ ਕੋਸ਼ਿਸ਼ ਹੋਊਗੀ ਵੀ ਅਗਲਾ ਵਲੌਗ ਉਹਨਾਂ ਦਾ ਹੀ ਹੋਵੇ। ਓਕੇ, ਦੋ ਮੁਰਗੀਆਂ, ਇੱਕ ਮੁਰਗਾ ਦੇਸੀ। ਸੀਲ ਲਵਾਂਗੇ, ਸੀਲ ਲਵਾਂਗੇ ਜਦੋਂ ਖੁੱਡਾ ਹੋਰ ਪਾ ਲਿਆ ਫਿਰ ਸੀਲ ਲੈ ਲਾਂਗੇ। ਠੀਕ ਆ ਜੀ, ਠੀਕ ਆ ਬਾਈ, ਸਤਿ ਸ੍ਰੀ ਅਕਾਲ।